ਬਹੁਤ ਧੰਨਵਾਦ ਜੀ।
ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ, ਉਹਦੇ ਕੋਲ ਗ੍ਰਹਿ ਮੰਤਰਾਲਿਆ ਵੀ ਹੋਵੇ, ਮੇਰੇ ਖਿਆਲ ਜੇਲ੍ਹ ਵਾਲਾ ਵਿਭਾਗ ਵੀ ਹੋਵੇ, ਹੋਰ ਬਹੁਤ ਸਾਰੇ ਵਿਭਾਗ ਹੋਣ, ਤੇ ਉਸ ਟਾਈਮ ਉਹ ਬਿਆਨ ਇਹ ਦੇਣ ਵੀ ਜਿਹੜੀ ਇਹ ਇੰਟਰਵਿਊ ਹੋਈ ਆ ਇੱਥੇ ਤਾਂ ਨਹੀਂ ਹੋਈ ਹੈਗੀ, ਕਿਤੇ ਹੋਰ ਹੋਈ ਆ। ਕੀ ਖਬਰ ਹੈ ਜੀ ਜਿਹੜੀ ਮੈਂ ਹੁਣ ਇਦਾਂ ਹੀ ਗੱਲ ਕੀਤੀ ਹੈ?
ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈਗੀ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ, ਇੱਕ ਵਾਰ ਨਹੀਂ ਬਲਕਿ ਦੋ ਵਾਰ ਹੋਈ ਤੇ ਉਹ ਵੀ ਟੀਵੀ ਚੈਨਲ ਤੇ ਹੋਈ ਤੇ ਸ਼ਰੇਆਮ।
ਜੀ,
ਜੇ ਕੋਈ ਜੇਲ੍ਹ ਦੇ ਵਿੱਚ ਹੋਵੇ, ਕੀ ਉਹ ਫੋਨ ਯੂਜ਼ ਕਰ ਸਕਦਾ? ਕੀ ਉਹਦੇ ਕੋਲ ਇੰਟਰਨੈਟ ਦੀ ਕੋਈ ਸਹੂਲਤ ਹੁੰਦੀ ਹੈ? ਇੱਥੋਂ ਤੱਕ ਕਿ ਜਦੋਂ ਉਹ ਇੰਨੇ ਉਸ ਤੇ ਪਰਚੇ ਹੋਣ, ਇੰਨੇ ਸੁਰੱਖਿਆ ਪਹਿਰੇ 'ਚ ਹੋਵੇ, ਤੇ ਫਿਰ ਸਵਾਲ ਸਰਕਾਰ ਤੇ ਆ ਗਿਆ, ਫਿਰ ਜੇਲ੍ਹ ਪ੍ਰਸ਼ਾਸਨ ਤੇ ਆ ਗਿਆ, ਜਿਵੇਂ ਤੁਸੀਂ ਕਿਹਾ ਹੋਮ ਮਿਨਿਸਟਰ ਤੇ ਆ ਗਿਆ, ਫਿਰ ਉਹ ਅਧਿਕਾਰੀ ਡੀਜੀਪੀ ਤੱਕ, ਸੀਐਮ ਦੇ ਨਾਲ ਨਾਲ ਡੀਜੀਪੀ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਸਟੇਟ ਦੇ ਵਿੱਚ ਤਾਂ ਇਹ ਇੰਟਰਵਿਊ ਨਹੀਂ ਹੋਈ। ਇਹ ਵੀ ਕਿਹਾ ਗਿਆ ਕਿਉਂਕਿ ਉਹ ਤਿਹਾੜ ਜੇਲ੍ਹ ਦੇ ਵਿੱਚ ਵੀ ਰਿਹਾ ਲਾਰੈਂਸ, ਜਾਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਵੀ ਰਿਹਾ, ਤੇ ਇਹ ਕਿਹਾ ਗਿਆ ਕਿ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਵੀ ਰਿਹਾ, ਸਾਨੂੰ ਨਹੀਂ ਪਤਾ ਕਿੱਥੇ ਹੋਈ ਹੈ, ਸਾਡੇ ਇੱਥੇ ਨਹੀਂ ਹੋਈ। ਪਰ ਹੁਣ ਜਦੋਂ ਜਾਂਚ ਰਿਪੋਰਟ ਸਾਹਮਣੇ ਆ ਗਈ, ਅਦਾਲਤ ਦੇ ਵਿੱਚ ਉਹ ਰਿਪੋਰਟ ਰੱਖਤੀ, ਤੇ ਉਹਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਹੋਈ ਹੈ। ਹਾਲੇ ਵੀ ਜਿਹੜੀ ਸਰਕਾਰ ਹੈ ਉਹ ਇਹ ਕਹਿ ਰਹੀ ਹੈ ਕਿ ਹਾਲੇ ਤਾਂ ਜੀ ਉਹ ਬੰਦ ਰਿਪੋਰਟ ਹੈ, ਹਾਲੇ ਤਾਂ ਸਾਹਮਣੇ ਨਹੀਂ ਆਈ। ਇਹ ਕਿਵੇਂ ਕਹਿ ਸਕਦੇ ਹੋ? ਹਾਲਾਂਕਿ ਜਿਹੜੀ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਐਸਆਈਟੀ ਬਣਾਈ ਗਈ ਹੈ, ਉਹਨੇ ਸਾਫ਼ ਤੌਰ ਤੇ ਕਹਿਤਾ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਹੁਣ ਹੋਣੀ ਤਾਂ ਕਾਰਵਾਈ ਚਾਹੀਦੀ ਹੈ। ਪਹਿਲਾਂ ਤਾਂ ਤੁਹਾਡੇ ਤੇ ਇਹ ਸਵਾਲ ਹੈ ਕਿ ਤੁਸੀਂ ਪਹਿਲਾਂ ਕਿਵੇਂ ਕਹਿ ਦਿੱਤਾ ਕਿ ਸਾਡੀ ਸਟੇਟ 'ਚ ਨਹੀਂ ਹੋਈ ਤੇ ਜੇ ਪਹਿਲਾਂ ਤੁਹਾਡੀ ਸਟੇਟ ਦੇ ਵਿੱਚ ਹੋਈ ਹੈ, ਫਿਰ ਇਹ ਸਵਾਲ ਹੈ ਕਿ ਇਹਦੇ ਵਿੱਚ ਕਿਹਦੀ ਸ਼ਹਿ ਤੇ ਹੋਈ ਹੈ?
ਜੀ?
ਕਿਵੇਂ ਅੱਧਾ ਅੱਧਾ ਪੌਣਾ ਪੌਣਾ ਘੰਟੇ ਦੀਆਂ ਇੰਟਰਵਿਊਆਂ, ਇਸ ਦੇ ਵਿੱਚ ਹਰ ਸਵਾਲ ਦਾ ਜਵਾਬ ਲਾਰੈਂਸ ਨੇ ਦਿੱਤਾ, ਕਿਵੇਂ ਉਹਨੂੰ ਕੋਈ ਮਤਲਬ ਫਿਕਰ ਹੀ ਨਹੀਂ, ਕੋਈ ਫਰਕ ਹੀ ਨਹੀਂ ਹੋਈ। ਇੱਕ ਕ੍ਰਿਮੀਨਲ ਹੈ, ਕ੍ਰਿਮੀਨਲ ਦੇ ਨਾਲ ਕਿਵੇਂ ਦਾ ਬਿਹੇਵ ਕਰਨਾ ਹੁੰਦਾ ਏ, ਕੋਈ ਤਰੀਕਾ ਹੁੰਦਾ ਹੈ। ਉਹਨੂੰ ਜੇਲ੍ਹ ਦੇ ਵਿੱਚ ਰੱਖ ਕੇ ਕਿ ਉਹਨੂੰ ਕੋਈ ਇਸ ਤਰ੍ਹਾਂ ਸਹੂਲਤਾਂ ਨਹੀਂ ਮਿਲਣੀਆਂ, ਉਹਦਾ ਕੋਈ ਫਰਕ ਹੀ ਨਹੀਂ ਹੈਗਾ ਜੇ ਉਹ ਜੇਲ੍ਹ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੰਟਰਵਿਊ ਕਰਦਾ ਏ, ਉਹ ਵੀ ਪੰਜਾਬ ਦੇ ਵਿੱਚੋਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਜਿਹੜਾ ਮਾਸਟਰਮਾਈਂਡ ਹੋਵੇ। ਤੇ ਇਹ ਸਵਾਲ ਤਾਂ ਨੇ, ਹੁਣ ਦੇਖਣਾ ਹੋਏਗਾ ਸਰਕਾਰ ਕਦੋਂ ਜਵਾਬ ਦਿੰਦੀ ਹੈ ਇਸ ਦੇ ਬਾਰੇ।
ਜੀ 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 ਜੀ। ਸੋ ਨਾਲ ਦੀ ਨਾਲ ਇਹ ਦੂਜੇ ਪਾਸੇ ਦੂਜੀ ਸਰਕਾਰ ਵਾਲਿਆਂ ਜਿਨ੍ਹਾਂ ਦੀ ਪਹਿਲਾਂ ਹੁੰਦੀ ਸੀਗੀ, ਕਈ ਸਾਲ ਪਹਿਲਾਂ ਦੀ ਗੱਲ ਕਰਦੇ ਆਂ, ਸੋ ਬਿਕਰਮਜੀਤ ਮਜੀਠੀਆ ਉਹਨਾਂ ਦੀ, ਸੋ ਉਹਨਾਂ ਦਾ ਵੀ ਕੋਈ ਫੈਸਲਾ ਆਇਆ ਜੀ?
ਹਾਂ ਬਿਲਕੁਲ, ਦੇਖੋ ਇਹ ਜਿਹੜਾ ਬਿਕਰਮ ਸਿੰਘ ਮਜੀਠੀਆ ਵਾਲੀ ਗੱਲ ਹੈਗੀ ਆ, ਉਹ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਸੰਮਣ ਜਾਰੀ ਹੁੰਦੇ ਨੇ ਐਸਆਈਟੀ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਵਾਰ-ਵਾਰ।
ਜੀ,
ਜਦੋਂ ਵਾਰ-ਵਾਰ ਬੁਲਾਇਆ ਜਾਂਦਾ ਐਸਆਈਟੀ ਦੇ ਵੱਲੋਂ ਤਾਂ ਬਿਕਰਮ ਸਿੰਘ ਮਜੀਠੀਆ ਪੇਸ਼ ਹੁੰਦੇ ਨੇ, ਤਾਂ ਉਸ ਤੋਂ ਬਾਅਦ ਉਹ ਅਦਾਲਤ ਚਲੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਮੈਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕਿ ਮੇਰੇ ਸਿੱਟ ਜਿਹੜੀ ਹੈ ਉਹਨਾਂ ਕੋਲੇ ਕੋਈ ਸਬੂਤ ਨਹੀਂ ਮੇਰੇ ਖਿਲਾਫ। ਤਾਂ ਫਿਰ ਪੰਜਾਬ ਸਰਕਾਰ ਦੇ ਵਕੀਲ ਜਿਹੜੇ ਨੇ ਉਹ ਹਾਈ ਕੋਰਟ ਦੇ ਅੱਗੇ ਜਾ ਕੇ ਇਹ ਕਹਿ ਦਿੰਦੇ ਨੇ ਕਿ ਅਸੀਂ ਤਾਂ ਜੀ ਸੰਮਣ ਵਾਪਸ ਲੈਂਦੇ ਹਾਂ ਤੇ ਉੱਥੇ ਸੰਮਣ ਵਾਪਸ ਲੈਂਦੇ ਨੇ।
ਜੀ,
ਫਿਰ 2 ਦਿਨ ਬਾਅਦ ਦੁਬਾਰਾ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਸੰਮਣ ਜਾਰੀ ਕਰ ਦਿੱਤੇ ਜਾਂਦੇ ਨੇ ਇੱਕ ਵਾਰ ਫੇਰ ਉਹੀ ਕੇਸ ਦੇ ਵਿੱਚ ਤਾਂ ਹੁਣ 18 ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਮੁੜ ਤੋਂ ਪਟਿਆਲਾ ਅਦਾਲਤ ਪਟਿਆਲਾ ਦੇ ਵਿੱਚ ਸਿੱਟ ਦੇ ਅੱਗੇ ਪੇਸ਼ ਹੋਣਾ ਹੋਏਗਾ।
ਜੀ।
ਹਾਲਾਂਕਿ ਇਹ 2021 ਦਾ ਮਾਮਲਾ ਹੈ, ਡਰੱਗਸ ਦਾ ਮਾਮਲਾ ਹੈ, ਨਸ਼ਾ ਤਸਕਰੀ ਦਾ, NDPS act ਦੇ ਤਹਿਤ ਉਦੋਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਕੀਤਾ ਗਿਆ ਸੀ ਤੇ ਜੇਲ੍ਹ ਵੀ ਉਹਨਾਂ ਨੇ ਭੁਗਤੀ, ਉਸ ਤੋਂ ਬਾਅਦ ਜ਼ਮਾਨਤ ਮਿਲ ਗਈ ਸੀ ਉਹਨਾਂ ਨੂੰ ਤੇ ਹੁਣ ਇੱਕ ਵਾਰ ਫੇਰ ਸੰਮਣ ਜਾਰੀ ਕੀਤੇ ਗਏ ਨੇ। ਦਰਅਸਲ ਹੋਇਆ ਕੀ ਕਿ ਪਹਿਲਾਂ ਤਾਂ ਸੰਮਣ ਵਾਪਸ ਲੈ ਲਏ, ਉਹ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਫੇਸਬੁੱਕ ਤੇ ਇੱਕ ਪੋਸਟ ਪਾਈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੀ CM ਦੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੋਈ ਸੈਟਿੰਗ ਹੋ ਗਈ ਤਾਂ ਸੰਮਣ ਵਾਪਸ ਲਏ ਨੇ। ਫਿਰ ਜਦੋਂ ਸੋਸ਼ਲ ਮੀਡੀਆ ਤੇ ਰੌਲਾ ਪੈਣ ਲੱਗ ਗਿਆ, ਫਿਰ ਦੁਬਾਰਾ ਤੋਂ ਸੰਮਣ ਜਿਹੜੇ ਨੇ ਉਹ ਕੀਤੇ ਗਏ। ਜੀ
ਜੀ ਜੀ ਜੀ। ਸੋ ਆਪਣੇ ਕੋਲ ਹੈਗੇ ਨੇ 2.5 ਮਿੰਟ, ਬਾਕੀ ਦੀਆਂ ਖਬਰਾਂ ਆਪਾਂ ਜ਼ਰੂਰ ਸਾਂਝੀਆਂ ਕਰਾਂਗੇ। ਜੀ
ਬਿਲਕੁਲ, ਜਿਸ ਢੰਗ ਦੇ ਨਾਲ ਪੰਜਾਬ ਦੀ ਅਸੀਂ ਹਰ ਰੋਜ਼ ਗੱਲ ਕਰਦੇ ਹਾਂ, ਇੱਕ ਤਾਂ ਕੱਲ ਗੱਲ ਸੀਗੀ ਕਿ ਕਿਸਾਨਾਂ ਤੇ ਸ਼ੰਭੂ ਬਾਰਡਰ ਦੀ, ਉਹ ਜਿਹੜੀ ਆ ਹੁਣ ਅਗਲਾ ਦੇਖਣਾ ਹੋਏਗਾ ਕਦੋਂ ਖੁੱਲਦਾ, ਕਿਉਂਕਿ 7 ਦਿਨ ਦਾ ਸਮਾਂ ਦਿੱਤਾ ਗਿਆ ਹੈਗਾ ਹਰਿਆਣਾ ਸਰਕਾਰ ਨੂੰ, ਉਹਦੇ ਵਿੱਚ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਹਰਿਆਣਾ ਵਾਲਿਆਂ ਨੇ ਕਰਨੀ ਹੈ। ਤੇ ਇੱਧਰ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਉਸ ਦੇ ਵਿੱਚ ਇਹ ਹੈਗਾ ਕਿ ਉਹ ਅੱਗੇ ਵਧਦੇ ਨੇ ਜਾਂ ਨਹੀਂ ਵਧਦੇ। ਇਹ ਹੁਣ ਪੰਜਾਬ ਦੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਆਪਣੀ ਮੀਟਿੰਗ ਸੱਦੀ ਹੈ, ਉਹਦੇ ਵਿੱਚ ਉਹ ਫੈਸਲਾ ਲੈਣਗੇ ਕਿ ਅੱਗੇ ਜਾਣਾ ਹੈ ਕਿਸਾਨਾਂ ਨੇ ਜਾਂ ਫਿਲਹਾਲ ਇੱਥੇ ਹੀ MSP ਦੇ ਜਿਹੜੇ ਗਰੰਟੀ ਕਾਨੂੰਨ ਹੈ ਉਹਨੂੰ ਲੈ ਕੇ ਇੱਥੇ ਧਰਨਾ ਦੇਣਾ। ਅੱਜ ਕਿਉਂਕਿ ਸਾਰੀਆਂ ਜਥੇਬੰਦੀਆਂ ਭੁਪਿੰਦਰ ਜੀ ਅੱਡ ਅੱਡ ਨੇ, ਇੱਥੇ 2-3 ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਇਹ ਕਾਲ ਦਿੱਤੀ ਗਈ ਸੀਗੀ। ਬਾਕੀ ਜਥੇਬੰਦੀਆਂ ਅੱਜ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਇੱਕ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਮੰਗ ਪੱਤਰ ਦੇਣੇ ਨੇ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਤੋਂ ਲੈ ਕੇ ਸਾਰੇ ਸਾਂਸਦਾਂ ਨੂੰ ਜਿਹੜੇ ਨੇ ਉਹ ਮੰਗ ਪੱਤਰ ਦਿੱਤੇ ਜਾਣੇ ਨੇ ਜਿਸ ਦੇ ਵਿੱਚ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਰੱਖੀਆਂ ਜਾਣ।
ਜੀ, ਜੀ, ਜੀ
ਇਹ ਜਿਹੜੀ ਮੰਗ ਹੈਗੀ ਹੈ ਹੁਣ ਉਹ ਮੰਗ ਤਾਂ ਬਹੁਤ ਦੇਰ ਦੀ ਹੈ ਕਿ MSP ਤੇ ਕਾਨੂੰਨ ਬਣਾਇਆ ਜਾਵੇ, ਕਿਉਂਕਿ MSP ਤਾਂ ਲਾਗੂ ਕਰ ਦਿੱਤੀ ਜਾਂਦੀ ਹੈ ਪਰ MSP ਦਿੱਤੀ ਨਹੀਂ ਜਾਂਦੀ ਹੈਗੀ।
ਜੀ, ਜੀ ਜੀ।
ਇਹਦੇ ਨਾਲ ਇੱਕ ਹੋਰ ਖਬਰ ਜਿਹਨੇ ਸਭ ਦਾ ਧਿਆਨ ਖਿੱਚਿਆ ਉਹ ਇਹ ਹੈ ਕਿ ਖਰੜ ਦੇ ਕੋਲੇ ਇੱਕ ਹਿੰਦੀ ਫਿਲਮ ਜਿਹੜਾ ਸੀਰੀਅਲ ਹੈ ਉਸ ਦੀ ਸ਼ੂਟਿੰਗ ਚੱਲ ਰਹੀ ਸੀ। ਉੱਥੇ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਵੀ ਨਕਲੀ ਬਣਾਇਆ ਹੋਇਆ ਸੀਗਾ, ਗੁਰਦੁਆਰੇ ਦਾ ਵੀ ਸੈੱਟ ਬਣਾਇਆ ਹੋਇਆ ਸੀਗਾ, ਅੰਦਰ ਪਾਲਕੀ ਸਾਹਿਬ ਵੀ ਬਣਾ ਲਈ ਤੇ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਸੇ ਢੰਗ ਦਾ ਤਿਆਰ ਕਰ ਲਿਆ ਤੇ ਉੱਥੇ ਕੁਝ ਨਿਹੰਗ ਸਿੰਘ ਪਹੁੰਚ ਕੇ ਤੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ।
ਜੀ।
ਉਸ ਤੋਂ ਬਾਅਦ ਹੁਣ SGPC ਨੇ ਵੀ ਉਸ ਦਾ ਨੋਟਿਸ ਲਿਆ ਕਿ ਕੋਈ ਵੀ ਜਿਹੜਾ ਇਸ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਨਕਲੀ ਤਰੀਕੇ ਨਾਲ ਸੈੱਟ ਨਹੀਂ ਤਿਆਰ ਕਰ ਸਕਦਾ ਕਿਉਂਕਿ ਉਹਦੇ ਵਿੱਚ ਆਨੰਦ ਕਾਰਜ ਕਰਵਾਏ ਜਾ ਰਹੇ ਸੀਗੇ।
ਜੀ,
ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ ਦਾ ਸੀਨ ਹੁੰਦੇ ਨੇ, ਮੱਥਾ ਟੇਕਦਿਆਂ ਦੇ ਸੀਨ ਹੁੰਦੇ ਨੇ ਜਾਂ ਕੋਈ ਹੋਰ ਵੀ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਸਾਰਾ ਉਹ ਗੁਰਦੁਆਰਾ ਸਾਹਿਬ ਓਰੀਜਨਲ ਹੁੰਦਾ, ਇਹ ਨਹੀਂ ਹੈਗਾ ਕਿ ਉਹ ਕੋਈ ਨਕਲੀ ਸੈੱਟ ਤਿਆਰ ਕਰ ਲਿਆ। ਇਹਨਾਂ ਨੇ ਸਾਰਾ ਸੈੱਟ ਹੀ ਨਕਲੀ ਤਿਆਰ ਕੀਤਾ ਹੋਇਆ ਸੀ, ਨਿਸ਼ਾਨ ਸਾਹਿਬ ਜਾਲੀ ਜਿਹਾ ਬਣਾਇਆ ਹੋਇਆ ਸੀਗਾ ਉਹਦੇ ਵਰਗਾ, ਹੋਰ ਵੀ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਗਲਤੀਆਂ ਬਣਾਈਆਂ ਹੋਈਆਂ ਸੀਗੀਆਂ, ਨਕਲ ਕੀਤੀ ਹੋਈ ਸੀਗੀ ਹਰ ਚੀਜ਼ ਦੀ।
ਜੀ ਜੀ।
ਤਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਚੱਲੇਗਾ, ਸਿੱਖ ਧਰਮ ਦੇ ਵਿੱਚ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਨਕਲੀ ਚੀਜ਼ ਤੁਸੀਂ ਬਣਾਓ।
ਜੀ ਜੀ
ਤਾਂ ਹੁਣ ਉਸ ਤੇ ਵੀ ਰੋਕ ਲਾ ਦਿੱਤੀ ਗਈ ਹੈ ਕਿ ਕੋਈ ਵੀ ਨਕਲੀ ਸੈੱਟ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ, ਨਿਸ਼ਾਨ ਸਾਹਿਬ ਦਾ ਜਾਂ ਹੋਰ, ਉਹ ਤਿਆਰ ਨਹੀਂ ਕਰ ਸਕਦਾ ਹੈਗਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ। ਸੇ ਬਾਕੀ ਖਬਰਾਂ ਲਈ ਆਪਾਂ ਤੁਹਾਡੇ